ਕੱਖਾਂ ਵਾਂਗੂ ਰੁਲ ਜਾਓਗੇ। ਕਰੀਏ ਮਾਂ ਬੋਲੀ ਨਾਲ ਪਿਆਰ, ਪਾਈਏ ਦੁਨੀਆ ਵਿੱਚ ਸਤਿਕਾਰ। ਉੱਪਰ ਕਰੋ, ਬੋਲੋ ਪੰਜਾਬੀਓ। ਕੱਚ ਤੇ ਨਾ ਡੁੱਲਿਓ, ਊੜਾ ਨਾ ਭੁੱਲਿਓ, ਜੂੜਾ ਨਾ ਭੁੱਲਿਓ। ਸਾਰੇ ਬੋਲੋ ਉੱਚੀ ਆਵਾਜ਼ 'ਚ, ਇਹ ਜੋ ਗੁਰਮੁਖੀ ਅੱਖਰ ਭਾਈ, ਸਿੱਖ ਸਿੱਖ ਤੇ ਸਿੱਖ ਹੋ ਜਾਈ। ਔ ਜੋ ਵਿਦਿਆ ਜਹ ਤਹ ਹੋਈ, ਅਵਰਾਂ ਤੇ ਵੀ ਦੇਵੈ ਸੋਈ। ਕਰੀਏ ਮਾਂ ਬੋਲੀ ਨਾਲ ਪਿਆਰ, ਪਾਈਏ ਦੁਨੀਆ ਵਿੱਚ ਸਤਿਕਾਰ।
ਸੰਪੂਰਨ ਹੁੰਦਾ ਆ, ਉਸੇ ਤਰੀਕੇ ਦੇ ਨਾਲ ਹੀ ਸਾਡੀਆਂ ਜਿਹੜੀਆਂ ਕਮੀਆਂ ਨੇ, ਜਿਹੜੇ ਸਾਡੇ ਦੁੱਖ ਨੇ, ਜਿਹੜੀਆਂ ਪਰੇਸ਼ਾਨੀਆਂ ਨੇ, ਉਹ ਵੀ ਆਪਣੇ ਆਪ ਹੀ ਜਿਹੜੀਆਂ ਉਹ ਖਤਮ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸੋ ਜਿੱਦਾਂ ਹੀ ਸਾਡੀ ਜ਼ਿੰਦਗੀ ਵਿੱਚ ਸਾਨੂੰ ਸਾਹ ਲੈਣੇ ਜ਼ਰੂਰੀ ਹੈ, ਰੋਟੀ ਖਾਣੀ ਜ਼ਰੂਰੀ ਹੈ, ਪਾਣੀ ਪੀਣਾ ਜ਼ਰੂਰੀ ਹੈ, ਸਾਨੂੰ ਇਹ ਗੱਲ ਆਪਣੇ ਮਨ ਵਿੱਚ ਧਾਰ ਲੈਣੀ ਚਾਹੀਦੀ ਆ ਕਿ ਇਸੇ ਤਰੀਕੇ ਨਾਲ ਹੀ ਗੁਰਬਾਣੀ ਵੀ ਸਾਡੇ ਲਈ ਜ਼ਰੂਰੀ ਹੈ, ਕਿਉਂਕਿ ਜਿਸ ਨੇ ਸਾਨੂੰ ਸਭ ਕੁਝ ਦਿੱਤਾ ਹੈ, ਜਿਸ ਪਰਮਾਤਮਾ ਨੇ ਸਾਨੂੰ ਇਹ ਜੀਵਨ ਦਿੱਤਾ ਆ, ਅਗਰ ਅਸੀਂ ਉਹਨੂੰ ਹੀ ਭੁੱਲ ਜਾਵਾਂਗੇ ਤਾਂ ਸਾਡਾ ਜੀਵਨ ਬਿਲਕੁਲ ਵਿਅਰਥ ਸਮਝਿਆ ਜਾਵੇਗਾ। ਸੋ ਤੁਸੀਂ ਸਾਰੇ ਹੀ ਬੱਚੇ ਆਪਣਾ ਜ਼ਰੂਰ ਮਨ ਬਣਾਓ ਕਿ ਅਸੀਂ Sehaj Paath ਆਰੰਭ ਕਰਨਾ ਹੈ। ਬੇਟਾ, ਇੱਕ ਵਾਰੀ ਸਿਰਫ ਆਰੰਭ ਕਰਨ ਦੀ ਗੱਲ ਹੁੰਦੀ ਆ। ਜਿੰਨੀ ਦੇਰ ਆਰੰਭ ਨਹੀਂ ਕਰਦੇ ਤੇ ਲੱਗਦਾ ਹੈ ਪਤਾ ਨਹੀਂ ਇਹ ਕਿੱਡਾ ਕੁ ਵੱਡਾ ਕੰਮ ਹੈ ਜਿਹਨੂੰ ਅਸੀਂ ਨਹੀਂ ਕਰ ਪਾਵਾਂਗੇ। ਪਰ ਜਦੋਂ ਅਸੀਂ ਆਰੰਭ ਕਰ ਲੈਂਦੇ ਹਾਂ ਤੇ ਸਾਡਾ ਇੰਨਾ ਜ਼ਿਆਦਾ ਇੰਟਰਸਟ ਬਣ ਜਾਂਦਾ ਹੈ ਕਿ ਸਾਡਾ ਆਟੋਮੈਟਿਕਲੀ ਰੋਜ਼ ਧਿਆਨ ਹੁੰਦਾ ਹੈ ਕਿ ਅੱਜ ਅਸੀਂ Sehaj Paath ਕਰਨਾ ਆ। ਅਗਰ ਅਸੀਂ ਪਹਿਲੇ ਦਿਨ 10 ਮਿੰਟ ਕਰਾਂਗੇ ਤੇ ਅਗਲੇ ਦਿਨ ਆਪਣੇ ਆਪ ਹੀ ਸਾਡੇ ਕੋਲੋਂ 20 ਮਿੰਟ ਲੱਗ ਜਾਂਦੇ ਆ ਪਾਠ ਕਰਨ ਤੇ। ਪਰ ਇਹ ਗੱਲ ਤਾਂ ਸਮਝ ਆਉਂਦੀ ਹੈ ਜਦੋਂ ਅਸੀਂ ਪਾਠ ਆਰੰਭ ਕਰ ਲੈਂਦੇ ਹਾਂ ਤੇ ਉਹਨੂੰ ਕਰਨਾ ਸ਼ੁਰੂ ਕਰਦੇ ਹਾਂ, ਠੀਕ ਆ? ਔਰ ਮੇਰੀ ਗਰੰਟੀ ਹੈ ਵੀ ਤੁਸੀਂ ਸਾਰੇ ਵੀ ਜਿਹੜੇ ਜਿਹੜੇ ਪਾਠ ਆਰੰਭ ਕਰੋਗੇ, ਤੁਹਾਡਾ ਆਪਣੇ ਆਪ ਹੀ ਜਿਹੜਾ ਆ ਉਹ ਇੰਨਾ ਇੰਟਰਸਟ ਬਣ ਜਾਏਗਾ ਕਿ ਤੁਸੀਂ ਇਹਨੂੰ ਲੜੀਵਾਰ ਜਿਹੜਾ ਆ ਉਹ ਆਪਣੇ ਆਪ ਹੀ ਆਰੰਭ ਕਰ ਲਿਆ ਕਰੋਗੇ ਅਗਲੀ ਵਾਰ। ਸੋ ਮੇਰੀ ਵੀ ਇਹੀ ਅਪੀਲ ਆ, ਸਾਡੇ ਸਾਰਿਆਂ ਵੱਲੋਂ ਇਹੋ ਅਪੀਲ ਆ ਕਿ ਗੁਰੂ ਦੇ ਨਾਲ ਜੁੜਨਾ ਸਾਡਾ ਸਭ ਤੋਂ ਵੱਡਾ ਕਰਮ ਤੇ ਧਰਮ ਹੈਗਾ ਆ। ਸੋ ਜ਼ਰੂਰ ਸਾਰੇ ਬੱਚੇ ਜਿੰਨੇ ਵੀ ਹੋ ਸਕੇ ਵੱਧ ਤੋਂ ਵੱਧ ਆਪਣਾ ਨੇਮ ਜਿਹੜਾ ਉਹ ਨੋਟ ਕਰਵਾ ਦਿਓ, ਕਲਾਸ ਵਿੱਚ ਤੁਹਾਡੀ ਲਿਸਟ ਬਣ ਜਾਏਗੀ ਔਰ ਆਪਾਂ ਸਰ ਹੁਣਾਂ ਨੂੰ ਸਬਮਿਟ ਕਰਵਾ ਦਾਂਗੇ, ਕਿਉਂਕਿ ਪਰਮਾਤਮਾ ਦੇ ਨਾਲ ਜੁੜਨਾ ਕਿਸੇ ਵੀ ਪੱਖ ਤੋਂ ਗਲਤ ਨਹੀਂ ਹੈਗਾ। ਇਹ ਸਾਡੇ ਜੀਵਨ ਨੂੰ ਸਫਲ ਬਣਾਉਣ ਵਾਸਤੇ ਹੀ ਸਾਡੇ ਕੋਲ ਪਹੁੰਚਦੇ ਰਹਿੰਦੇ ਨੇ। ਜੋ ਵੀ ਤੁਹਾਡੀ ਮੁਸ਼ਕਿਲ ਹੋਏਗੀ, ਪਰੇਸ਼ਾਨੀ ਹੋਏਗੀ, ਜੋ ਤੁਹਾਨੂੰ ਨਹੀਂ ਸਮਝ ਹੋਏਗਾ, ਸਾਡੇ ਕੋਲ ਪਹੁੰਚੋ, ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ। ਸੋ ਇੰਨਾ ਕੁਝ ਕਹਿੰਦੇ ਹੋਏ ਮੈਂ ਸਭ ਦਾ ਧੰਨਵਾਦ ਕਰਦੀ ਹਾਂ। ਵਾਹਿਗੁਰੂ।
ਤੂੰ ਫਿਰੈ ਮਨ ਮਾਹੀ।
ਤੂੰ ਸਾਜਨ ਸੰਗੀ ਪ੍ਰਭ ਮੇਰਾ, ਕਾਹੇ ਜੀ ਡਰਾਈ। ਤੂੰ ਸਾਜਨ ਸੰਗੀ ਪ੍ਰਭ ਮੇਰਾ, ਕਾਹੇ ਜੀ ਡਰਾਈ। ਤੂੰ ਸਾਜਨ ਸੰਗੀ।